ਰੋਜ਼ਾਨਾ ਦੇਸ਼ ਪ੍ਰਦੇਸ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਬਰਨਾਲਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਫਰਾਦੀ ਮੰਗਣ ਵਾਲੇ گروਹ ਦਾ ਕੀਤਾ ਪਰਦਾ ਫਾਸ਼ ਜੀ ਡੂਰਿੰਗ ਦਿਸ ਮਨਥ 8th ਆਫ ਦਿਸ ਮਨਥ ਸਾਨੂੰ ਇੱਕ ਇਤਲਾਹ ਮਿਲੀ ਸੀ ਜਿਦੇ ਵਿੱਚ ਮਿਸਟਰ ਸਤਪਾਲ ਮੋਲ ਨੂੰ ਇੰਟਰਨੈਸ਼ਨਲ ਕਾਲ ਆਈ ਸੀਗੀ ਉਹਨਾਂ ਦੇ ਫੋਨ WhatsApp ਤੇ ਤੇ ਉਹਦੇ ਤਹਿਤ ਅਸੀਂ ਇੱਕ FIR ਲੋਚ ਕੀਤੀ ਤਪਾ ਥਾਣੇ ਦੇ ਵਿੱਚ ਅੰਦਰ ਦੇ ਰਿਲੇਵੈਂਟ ਸੈਕਸ਼ਨ ਤੇ ਐਕਸਪਲੋਸ਼ਨ ਦੀ ਕਾਲ ਆਈ ਸੀ ਕਿ 50 ਲੱਖ ਦੀ ਫਿਰੋਤੇ ਦੀ ਮਾਮੂਨਾਤੋ ਕੀਤੀ ਗਈ ਸੀ। ਉਹਦੇ ਵਿੱਚ ਸਾਡੀ ਟੀਮ ਅੰਦਰ ਦੀ ਸੁਪਰਵੀਜ਼ਨ ਆਫ SPD ਸੰਦੀ ਮਾਰਕੀ ਨਾਲ DSPD ਰਜਿੰਦਰ ਪਾਲ ਜੀ DSP ਤਪਾ ਮਾਨਕ ਜੀ ਸਿੰਘ ਇਨਚਾਰਜ ਸੀ ਇਹ ਜਗਜੀਤ ਸਿੰਘ SHO ਸੈਣਾ ਜਰਜੀਤ ਸਿੰਘ ਜੀ ਐਂਡ SHO ਤਪਾ ਉਹਨਾਂ ਦੀ ਸਾਰੀ ਟੀਮਸ ਐਂਡ ਵਿਦ ਆਰ ਟੈਕਨੀਕਲ ਐਂਡ ਸਾਈਬਰ ਦੀ ਜੋ ਸਾਡੀ ਟੀਮਸ ਹੈ ਉਹ ਲੱਗੀ ਸੀ ਤੇ ਬਰਨਾਲਾ ਪੁਲਿਸ ਨੂੰ ਅੱਛੀ ਉਪਲਬਧੀ ਮਿਲੀ ਇਸੀ ਮਹੀਨੇ ਦੇ ਵਿੱਚ ਵਿੱਚ ਅਸੀਂ ਵਿਦਨ 20 ਡੇਜ਼ ਅਰਾਊਂਡ ਅਸੀਂ ਇਹ ਟ੍ਰੇਸ ਕਰ ਲਿਆ ਹੈਗਾ ਸਾਰਾ ਕੁਝ ਇਹਦੇ ਵਿੱਚ ਅਸੀਂ ਪਹਿਲਾਂ 3 ਬੰਦੇ ਫੜੇ ਸੀ ਗੁਰਦੀਪ ਸਿੰਘ ਨਿਰਮਲ ਸਿੰਘ ਗੁਰਤੇਜ ਇਹ ਤਿੰਨੋਂ ਹੀ ਮੋੜ ਜਿਸ ਮੋੜ ਦੇ ਇਸ ਪਿੰਡ ਦੇ ਉਹ ਰਹਿਣਾ ਨੇ ਜਿਨ੍ਹਾਂ ਨੂੰ ਥ੍ਰੈਟ ਕੋ ਜੋ ਵਿਕਟਮ ਹੈਗੀ ਉਦੇ ਹੀ ਪਿੰਡ ਦੇ ਰਹਿਣਾ ਨੇ ਇਹਦੇ ਵਿੱਚ ਜਿਹੜਾ ਗੁਰਦੀਪ ਸਿੰਘ ਹੈ ਉਹਦੇ ਤੇ 1% ਤੇ ਹੁੱਤੇ ਵਿੱਚ ਪਹਿਲਾਂ 2% ਡਾੜ ਜੀ ਇਹਨਾਂ ਦੇ ਕ੍ਰਿਮੀਨਲ ਪਾਸਟ ਹੈ ਕਿ ਇਹਨਾਂ ਨੂੰ ਅਸੀਂ ਹਿਰਾਸਤ ਚਲਿਆ ਤੇ ਅੱਗੇ ਜਦੋਂ ੀਡਸ ਮਿਲਈ ਸਾਨੂੰ ਤੇ ਅਸੀਂ ਦੋ ਬੰਦੇ ਹੋਰ ਅਰੈਸਟ ਕੀਤੇ ਜੋ ਕਿ ਮੌਕੇ ਦੇ ਰਹਿਣਾ ਨੇ ਜਗਸੀਰ ਸਿੰਘ ਤੇ ਗੁਰਵੀਰ ਸਿੰਘ ਉਹ ਤੋਂ ਹਾਂ ਜਦੋਂ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਕੀਤੀ ਤੇ ਸਾਨੂੰ ਹੋਰ ਰਿਵਿਲੇਸ਼ਨਸ ਮਿਲੇ ਕਿ ਬਈ ਜਿਹੜਾ ਇਹ ਨੈਟਵਰਕ ਹੈਗਾ ਉਹਦੇ ਵਿੱਚ ਕੁਝ ਬੰਦੇ ਜੋ ਜੇਲ੍ਹ ਦੇ ਵਿੱਚ ਲੋਜਡ ਨੇ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਉੱਥੋਂ ਵੀ ਇਹਨਾਂ ਨੂੰ ਇਹਨਾਂ ਦੇ ਕਨੈਕਸ਼ਨ ਦੇ ਵਿੱਚ ਸੀਗੇ ਜੋ ਫਿਰ ਕੇਸ ਦੇ ਵਿੱਚ ਇਨਵੋਲਡ ਹੋ ਸਕਦੇ ਹਨ ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰਡ ਤੇ ਲੈ ਕੇ ਆਏ ਤੇ ਫਿਰ ਜੋ ਹਾਲ ਕੀ ਘੜੀ ਸਾਡੇ ਕੋਲ ਬਰਾਮਦਗੀ ਇਹਨਾਂ ਤੋਂ ਵੀ ਇਹ ਤਿੰਨ ਅਸਲੇ ਜੋ ਕਿ ਪੱਤੀ ਬੋਰ ਪਿਸਟਲ ਹੈਗੇ ਉਹ ਪੈਨਾਲ 9 ਲਾਈਵ ਕਾਰਟ੍ਰਿਜਸ ਇੱਕ ਸਵਿਫਟ ਗੱਡੀ ਤੇ ਇੱਕ ਮੋਟਰਸਾਈਕਲ ਅਸੀਂ ਰਿਕਵਰ ਕਰ ਚੁੱਕੇ ਹਾਂ ਇਹਨਾਂ ਦੇ ਮੋਬਾਈਲਸ ਵਗੈਰਾ ਜੋ ਸਾਡੇ ਕੋਲ ਮਿਲ ਰਹੇ ਹੈਗੇ ਉਹਨਾਂ ਨੂੰ ਸਾਈਬਰ ਫੋਰੈਂਸਿਕਸ ਕਰਾ ਦੇਈਏ। ਜਿੰਨਾਂ ਜਿਹੜੇ ਫੋਨ ਨਾ ਇੱਕ ਨਟਿਕ ਤੋਂ ਜਿਹੜੇ ਜੇਲ੍ਹ ਚ ਰਹਿ ਕੇ ਆਏ ਨੇ। ਇਹ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਫੜੇ ਇਹਨਾਂ ਦੇ ਵਿੱਚੋਂ ਕੁਝ ਦਾ ਪਾਸਟ ਕ੍ਰਿਮੀਨਲ ਹੈਗਾ ਜੋ ਕਿ ਸਾਨੂੰ ਪਤਾ ਲੱਗ ਚੁੱਕਿਆ ਹੈ। ਕਿ ਅਲੱਗ-ਅਲੱਗ ਜੇਲਾ ਦੇ ਵਿੱਚ ਰਹਿ ਕੇ ਆਏ ਤੇ ਉਹਨਾਂ ਤੋਂ ਵੀ ਜੋ ਇਹਨਾਂ ਦਾ ਕਹਿਣਾ ਹੈਗਾ ਕਿ ਉੱਥੇ ਰਹਿਣ ਦੇ ਨਾਲ ਵੀ ਇਹਨਾਂ ਦੇ ਕ੍ਰਿਮੀਨਲ ਕਨੈਕਸ਼ਨਸ ਬਣੇ। ਤੇ ਇਹ ਵੀ ਅਸੀਂ ਗੌਰ ਕਰ ਰਹੇ ਆ ਕਿ ਜਿਹੜੇ ਫੋਨਸ ਵਗੈਰਾ ਅਗਰ ਇਹਨਾਂ ਨੂੰ ਕੋਈ ਕਾਲ ਆਈ ਹੈ ਕਿਥੋਂ ਆਈ ਫੋਨ ਯੂਜ਼ ਕਰ ਰਹੇ ਸੀਗਾ ਕਿ ਉਹ ਜੇਲ ਦੇ ਵਿੱਚੋਂ ਸੀ ਕਿ that is being example ਸਰ ਕਿਸੇ ਗੈਂਗ ਨਾਲ ਵੀ ਸਬੰਧ ਨੇ ਕਿਸੇ ਜੇ ਹਾਲ ਕੀ ਗੱਡੀ ਜਿਹੜਾ ਆ ਰਿਹਾ ਹੈ ਕਿ ਫਿਰੋਤੀ ਦੀ ਕਾਲ ਆਈ ਸੀ ਕਿ ਦੇ ਆਰ ਸਿੰਘ ਵੀ ਲੱਖੀ ਪਟਿਆਲ ਨੇ ਕੀਤੀ ਸੀ ਤਾਂ ਕਿਸ ਕਿਸ ਗੈਂਗ ਨਾਲ ਇਹਨਾਂ ਦਾ ਸਬੰਧ ਹੈਗਾ ਰਿਲੇਸ਼ਨ ਉਹ ਅਸੀਂ ਐਸਟੈਬਲਿਸ਼ ਕਰਾਂਗੇ ਕੀ ਸਰ ਇਹਨਾਂ ਨੂੰ ਪਹਿਲਾਂ ਕੋਈ ਜਿੰਨੇ ਦਾ ਵੱਡਾ ਰਿਕਾਰਡ ਸੀ ਹਾਂ ਜੋ ਇਹ ਅਸੀਂ ਲੈ ਕੇ ਆਏ ਆ ਜੀ ਜੇਲ ਦੇ ਵਿੱਚੋਂ ਉਹਨਾਂ ਦੇ ਵਿੱਚ ਹੈਗਾ ਇਹ ਲਵਬ੍ਰੀਤ ਸਿੰਘ ਹੈ ਉਹਦੇ ਤੇ ਪਹਿਲਾਂ 11 ਬੱਚੇ ਆ ਇੱਕ ਗੁਰਪ੍ਰੀਤ ਸਿੰਘ ਹੈ 4 ਬੱਚੇ ਆ ਇੱਕ ਹੋਰ ਗੁਰਪ੍ਰੀਤ ਸਿੰਘ ਹੈ 9 ਬੱਚੇ ਇਹ ਅਲੱਗ-ਅਲੱਗ ਜੇਲ ਦੇ ਵਿੱਚ ਪਾਉਂਦੇ ਨੇ ਠੀਕ ਹੈ ਜੇਲਾਂ ਵਿੱਚ ਜੋ ਹੀ ਨਹੀਂ ਦੇ ਡਿਸਟ੍ਰਿਕਟ ਦੇ ਵਿੱਚ ਸਦੇ ਇਹ ਜੀ ਪਟਿਆਲਾ ਮੁਫਸਰ ਸ਼ਿ ਮੁਫਸਰ ਸਾਹਿਬ ਜੀ ਫਰੀਦਪੁਰ ਉਥੋਂ ਅਸੀਂ ਦੇਖਿਆ ਹੁੰਦੀ ਹੈ ਪਹਿਲੀਆਂ ਕਾਰਵਾਨਾਂ ਜੋ ਕਿ ਬਰਨਾਲਾ ਜ਼ਿਲ੍ਹੇ ਦੀ ਕਾਰਵਾਈ ਹੈ ਜਿਹੜੀ ਇਹਨਾਂ ਨੇ ਕੀਤੀ ਹੈ ਹਾਂਜੀ ਫਿਰ ਪਹਿਲਾਂ ਪਰਚੇ ਦਰਜ ਨੇ ਉਹ ਬਰਨਾਲਾ ਜ਼ਿਲ੍ਹੇ ਦੀ ਜੀ ਜੋ ਗੁਰਦੀਪ ਹੈ ਗੁਰਤੇਜ ਹੈ ਇਹਨਾਂ ਦੇ ਜੋ ਸਾਡੇ ਇੱਥੇ ਹੈਗੇ ਜੀ ਪਰਚੇ ਦਰਜ ਨੇ ਇਸ ਸਨੈਚਿੰਗ ਦਾ ਪਰਚਾ ਦਰਜ ਇਹਨਾਂ ਦੇ ਇਹ ਕੇਸ ਵਾਰ ਵੀ ਨੇ ਦੋ ਲੋਕਾਂ ਸਰ ਲੱਗੇ ਅਗਲੇ ਅਸਲਾ ਹੈਗਾ ਸਰ ਕਿੱਥੋਂ ਆਇਆ ਸਰ ਸੰਸੇ ਨਹੀਂ ਨਹੀਂ ਇਹ ਜੀ ਕੰਟਰੀ ਬੁILT ਵੈਪਨ ਇਲੀਗਲ ਵੈਪਨ ਹੈ ਸਰ ਲੱਗੇ ਦੋਣਾਂ हाँ जी सर लकी पटेल हाँ तो जी एक गैंगस्टर है जी वो कितने सर है जी अभी जो पता लग गया है बाहर है जो बहुत बोर है सर जी सर अगली कार भी अगली जी ऐसी ही ना तो रिमांड ले लिया है एंड देल भी विद अस फॉर द नेक्स्ट थ्री डेज तो ऐसे डिटेल देवी ची इन्वेस्टिगेशन करा के सारे टेक्निकली भी ऐसी एविडेंस स्टैबलिश करके दे हैव बीन बुक्ड एंड विल ब्रॉट टू जस्टिस सर जी पॉसिबल बड़ी कामयाबी हासिल की है कई लोग के दादे नहीं है कि सानू ਕੋਸ ਤੋਂ ਬੰਦ ਕਾਵਰੇ ਵੀ ਮਿਲੇ ਕੀ ਸਿਹਤ ਜੀ ਅਸੀਂ ਕਹਿੰਦੇ ਆ ਜੋ ਵੀ ਕ੍ਰਾਈਮ ਹੋਗਾ ਉਹ ਚੁਪਾਉਣਾ ਸਾਡੇ ਤੱਕ ਲੈ ਕੇ ਆਓ ਅਸੀਂ ਪਿੱਛੇ ਸੀ ਵੀ ਇੱਕ ਫਿਰੋਤੀ ਦਾ ਇਦਾਂ ਹੀ ਮਾਮਲਾ ਸਾਹਮਣੇ ਆਇਆ ਸੀਗਾ ਉਹ ਵੀ ਅਸੀਂ ਟ੍ਰੇਸ ਕਰ ਲਿਆ ਸੀਗਾ ਬੰਦੇ ਵੀ ਅਰੈਸਟ ਹੋਏ ਸਾਰਾ ਮਾਮਲਾ ਕਲੀਅਰ ਹੋਇਆ ਇਹ ਵੀ ਸਾਡੇ ਕੋਲ ਆਇਆ ਤੇ ਇਹ ਵੀ ਅਸੀਂ ਟ੍ਰੇਸ ਕਰ ਲਿਆ ਬੰਦੇ ਅਰੈਸਟ ਵੀ ਹੋ ਗਏ ਜਰੂਰ ਸਾਡੀ ਟੀਮ ਬਹੁਤ ਕਾਬਿਲ ਹੈਗੀ ਤੇ ਜੋ ਵੀ ਕ੍ਰਾਈਮ ਹੁੰਦਾ ਹੈ ਆਲਮੋਸਟ ਸਾਰਾ ਸਾਰਾ ਸਾਡਾ ਟ੍ਰੇਸਡ ਹੈ ਕਿ ਦਿਨ ਬਿਗੈਸਟ ਪੋਸਿਬਲ ਟਾਈਮ ਹੋਸਟ ਟੋਟਲ ਕਿੰਨੇ ਬੰਦੇ ਜੀ ਟੋਟਲ ਅੱਜ ਹੀ 8 nominate karke and I can Thank you. कभी मुक हो ना है बड़ी मुक